ਚਿੱਟਾ ਪੁੱਤ, ਬਿਲਕੁਲ ਚਿੱਟਾ ਪੁੱਤ।
ਬੀਤੇ ਦਿਨ ਦੇਰ ਸ਼ਾਮ ਨੂੰ ਮੀਂਹ ਪੈਂਦੇ ਸਮੇਂ ਇੱਕ ਮੋਟਰਸਾਈਕਲ ਤੇ ਕੰਬਾਈਨ ਦੀ ਆਪਸੀ ਜ਼ਬਰਦਸਤ ਟੱਕਰ ਹੋਣ ਦੇ ਕਾਰਨ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਦੀ ਕਿ ਪਿੰਡ ਕਲੇਰ ਬਨਵਾਲੀਪੁਰ ਰੋਡ ਤੇ ਦੇਰ ਸ਼ਾਮ ਨੂੰ ਮੀਂਹ ਪੈਂਦੇ ਸਮੇਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਪਿੰਡ ਵੱਲ ਜਾ ਰਿਹਾ ਸੀ ਤਾਂ ਕੰਬਾਈਨ ਨਾਲ ਟਕਰਾਉਣ ਤੇ ਮੌਕੇ ਤੇ ਹੀ ਉਸ ਵਿਅਕਤੀ ਦੀ ਮੌਤ ਹੋ ਗਈ ਹੈ ਅਤੇ ਮੌਕੇ ਤੇ ਕੰਬਾਈਨ ਦਾ ਡਰਾਈਵਰ ਅਤੇ ਉਸ ਦਾ ਮਾਲਕ ਫਰਾਰ ਹੋਣ ਵਿੱਚ ਸਫਲ ਹੋ ਗਿਆ ਹੈ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਨੌਜਵਾਨ ਦੀ ਮਾਂ ਨਰਿੰਦਰ ਕੌਰ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਲਵਜੀਤ ਸਿੰਘ ਨੇੜੇ ਪਿੰਡ ਤੂੜ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਵਜੋਂ ਸੇਵਾ ਕਰਨ ਦੇ ਲਈ ਜਾ ਰਿਹਾ ਸੀ ਅਤੇ ਪਿੰਡ ਦੀ ਕੁਝ ਕੁ ਦੂਰੀ ਤੇ ਸਾਹਮਣੇ ਪਾਸੋਂ ਇੱਕ ਕੰਬਾਈਨ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਮੋਟਰਸਾਈਕਲ ਦੇ ਨਾਲ ਟਕਰਾਉਣ ਤੇ ਲਵਜੀਤ ਸਿੰਘ ਦੀ ਮੌਤ ਹੋ ਗਈ ਹੈ ਅਤੇ ਇਸ ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਸਰਹਾਲੀ ਪੁਲਿਸ ਮੌਕੇ ਤੇ ਪੁੱਜ ਗਈ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਉਣ ਦੇ ਲਈ ਤਰਨਤਾਰਨ ਸਿਵਲ ਹਸਪਤਾਲ ਭੇਜ ਦਿੱਤੀ ਗਈ ਹੈ ਅਤੇ ਥਾਣਾ ਸਰਹਾਲੀ ਪੁਲਿਸ ਦੇ ਵੱਲੋਂ ਪਰਿਵਾਰ ਦੇ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ।
ਇਹ ਬਾਰਿਸ਼ ਹੋਣ ਡਈ ਸੀ ਤੇ ਇਧਰੋਂ ਬੰਗਾਲੀਪੁਰ ਵੱਲੋਂ ਕੰਬਾਈਨ ਆਉਣ ਡਈ ਸੀ, ਇਧਰੋਂ ਕਰੇਨਾਂ ਵੱਲੋਂ ਇਹ ਮੋਟਰਸਾਈਕਲ ਤੇ ਜਾਣ ਡਿਆ ਤੇ ਅਚਾਨਕ ਹੀ ਇਹ ਜਿਹੜਾ ਕੰਬਾਈਨ ਦੇ ਅੱਗੇ ਐਕਸੀਡੈਂਟ ਹੋ ਗਿਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜੀ ਅਜੇ ਇਹਨਾਂ ਨੂੰ ਆਖਣ ਡਏ ਆ ਵੀ ਆਪਾਂ ਪੋਸਟਮਾਰਟਮ ਕੇ ਜੋ ਪਰਚਾ ਦਰਜ ਕਰ ਸਕਦੇ ਕਰਦੇ ਆ, ਇਹਨਾਂ ਨੂੰ ਕਾਨੂੰਨੀ ਕਾਰਵਾਈ ਕਰਦੇ ਆ। ਅਜੇ ਥੋੜਾ ਕਿ ਜਿੱਦਾਂ ਮੰਨਦੇ ਨਹੀਂਗੇ।
ਅਕਸਰ ਗਲਤੀ ਕਿਹਦੀ ਪਾਈ ਜਾ ਰਹੀ, ਕੰਬਾਈਨ ਦੀ?
ਗਲਤੀ ਤਾਂ ਕੰਬਾਈਨ ਦੀ ਵੇਖੋ ਜੀ, ਕੱਟ ਲੱਗਾ ਗਾੜੀ, ਹਾਂ, ਕੱਟ ਲੱਗਾ, ਕੱਟ ਲਾਉਣਾ ਚਾਹੀਦਾ ਇਸ ਸੜਕ ਤੋਂ।
ਕੋਈ ਕਾਬੂ ਆਇਆ ਕੰਬਾਈਨ ਦਾ?
ਨਹੀਂ, ਕਾਬੂ ਨਹੀਂ ਆਇਆ ਕੰਬਾਈਨ ਦਾ।
ਕੰਬਾਈਨ ਆ ਗਈ ਕਾਬੂ?
ਹਾਂ, ਕੰਬਾਈਨ ਕਾਬੂ ਆ ਗਈ।
ਓਕੇ
ਜੀ। ਤੇ ਸਾਡੇ ਪਿੰਡ ਦੇ ਗ੍ਰੰਥੀ ਸਿੰਘ ਬਾਬਾ ਲਵਜੀਤ ਸਿੰਘ ਜੀ, ਇਹ ਕਲੇਰਾਂ ਵਾਲੀ ਸਾਈਡ ਤੋਂ ਆ ਰਹੇ ਸੀਗੇ। ਇਹਨਾਂ ਨੇ ਦੇਖਿਆ ਕਿ ਉਹ ਕੰਬਾਈਨ ਆ ਰਹੀ ਆ, ਇਹਨਾਂ ਨੇ ਰੋਡ ਤੋਂ ਸਾਈਡ ਤੇ ਕਰਕੇ ਮੋਟਰਸਾਈਕਲ ਡੱਕ ਲਿਆ। ਉਧਰੋਂ ਕੰਬਾਈਨ ਵਾਲੇ ਸੀ ਜਿਹੜੇ, ਉਹ ਮੀਂਹ ਹੋਣ ਦਾ ਕਰਕੇ ਸਪੀਡ 'ਚ ਭਜਾਈ ਆਉਂਦੇ ਸੀਗੇ। ਉਹ ਤੋਂ ਪਹਿਲਾਂ ਜਿਹੜਾ ਦੱਸਣ ਅਨੁਸਾਰ ਹੈ ਵੀ ਪਿੱਛੇ ਵੀ ਕਿਸੇ ਦੇ ਨਾਲ ਨਾ ਵੱਜ ਕੇ ਆਏ ਆ ਥੋੜਾ। ਉਹ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ ਤੇ ਮੀਂਹ ਦੇ ਕਰਕੇ ਉਹਨਾਂ ਕੋਲ ਬ੍ਰੇਕ ਲੱਗੀ ਨਹੀਂ ਆ, ਉਹ ਸਿੱਧੇ ਜਿਹੜੇ ਬਲੇਡ ਵੀ ਸੀ ਛਾਨਣੇ ਦੇ ਲੱਗੇ ਗਾੜੀ, ਉਹ ਕਟਰ ਆਣ ਕੇ ਬਾਬਾ ਜੀ ਦੇ ਮੂੰਹ ਤੇ ਵੱਜ ਗਿਆ ਸਾਰਾ। ਉਹਦਾ ਕਰਕੇ ਉਹਨਾਂ ਦੀ ਜਿਹੜੀ ਆ ਡੈਥ ਹੋ ਗਈ ਹੈ ਜੀ ਇਸ ਟਾਈਮ।
ਹੁਣ ਕੀ ਮੰਗ ਤੁਹਾਡੀ?
ਮੰਗ ਸਾਡੀ ਇਹੀ ਹੈ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਹਿਲਾਂ ਜਿਹੜਾ ਵਾ ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਦੇ ਨਾਲ ਵੀ ਨਜਾਇਜ਼ ਹੋਈ ਸੀ ਤੇ ਉਹ ਤੋਂ ਬਾਅਦ 'ਚ ਹੁਣ ਇਹ ਬੇਟਾ ਵਿਚਾਰਾ ਘਰ ਦੀ ਜ਼ਿੰਮੇਵਾਰੀ ਸਾਂਭ ਰਿਹਾ ਸੀਗਾ।
ਕੰਬਾਈਨ ਵਾਲਾ ਇੱਥੇ ਕਿ ਭੱਜ ਗਿਆ?
ਹਾਂਜੀ, ਕੰਬਾਈਨ ਵਾਲਾ ਭਜਾਏ ਇਹਨਾਂ ਨੇ ਛੱਡ ਕੇ ਭੱਜ ਗਿਆ ਵਾ ਮੌਕੇ ਤੇ।
ਕੰਬਾਈਨ ਵਾਲਾ ਭੱਜ ਗਿਆ।
ਪਰ ਗੱਲ ਇਹ ਹੈ ਕਿ ਕੰਬਾਈਨ ਵਾਲਾ ਜਿਹੜਾ ਚਲਾ ਰਿਹਾ ਸੀ ਡਰਾਈਵਰ, ਉਹ ਵੀ ਇਹਦੇ 'ਚ ਗਲਤ ਆ, ਕੰਬਾਈਨ ਦਾ ਮਾਲਕ ਵੀ ਗਲਤ ਆ, ਕਿਉਂਕਿ ਕਟਰ ਲਾ ਕੇ ਕਾਨੂੰਨੀ ਤੌਰ ਤੇ ਅਸੀਂ ਸਿੰਗਲ ਰੋਡ ਤੇ ਜਾਂ ਡਬਲ ਰੋਡ ਤੇ ਕਿਤੇ ਵੀ ਕੰਬਾਈਨ ਨਹੀਂ ਚਲਾ ਸਕਦੇ। ਦੂਜੇ ਨੰਬਰ ਤੇ ਇਹ ਆ ਕਿ ਸਾਡੇ ਇਹਨਾਂ ਮਾਲਕ ਦੇ ਉੱਤੇ, ਡਰਾਈਵਰ ਦੇ ਉੱਤੇ ਪਰਚੇ ਹੋਣ, ਕੰਬਾਈਨ ਦੇ ਉੱਤੇ ਪਰਚਾ ਹੋਵੇ ਤੇ ਪਰਿਵਾਰ ਦੀ ਹੱਕ ਰਸੀ ਆ ਜਿਹੜੀ ਉਹ ਹੋਵੇ।
ਮਾਲਕ ਦਾ ਕੁਲਵੰਤ ਸਿੰਘ, ਕੁਲਵੰਤ ਸਿੰਘ ਦੇ।
ਓਕੇ।
ਉਹ ਤੋਂ ਬਾਅਦ ਚ ਅਸੀਂ ਜਿਹੜਾ ਇਹਦੇ ਬਾਰੇ ਕੁਝ ਸੋਚ ਸਕਦੇ ਹਾਂ।
ਵੀ ਕੀ, ਪਹਿਲਾਂ ਤੂੰ ਆਪਣਾ ਨਾਂ ਦੱਸ, ਕੀ ਆ?
ਮੇਰਾ ਨਾਮ ਨਿੰਦਰ ਕੌਰ ਆ।
ਮੁੰਡੇ ਦਾ ਕੀ ਨਾਂ ਆ?
ਲਵਜੀਤ।
ਕੀ ਹੋਇਆ? ਕਿ ਕਿੱਧਰੋਂ ਆ ਰਿਹਾ, ਕਿੱਧਰ ਜਾ ਰਿਹਾ?
ਓਏ ਹੇ ਬਾਬਾ, ਇਹ ਇਧਰੋਂ ਆਉਂਦਿਆ ਵੇ ਕਿਤੇ ਲਾਗੇ ਹੁੰਦੀ ਮੈਂ ਕਿਤੇ ਆ ਪਿਆ ਜਾਂਦੀ ਥੱਲੇ ਪਤਾ।
ਮਾਤਾ, ਇਹ ਪਾਠ ਕਰਦਾ ਗੁਰਦੁਆਰੇ? ਪਾਠ ਕਰਦੇ ਗੁਰਦੁਆਰੇ? ਕਿੱਥੋਂ ਆ ਰਿਹਾ ਸੀ ਇਹ?
ਆਵੇ ਬੰਗਾਲੀ ਪੁਰਾਵੇ ਗੁਰਦਾਰਾ ਨਾਲ ਹੀ।
ਅੱਛਾ ਜੀ।
ਬਾਟਾ ਤੋਂ ਆਇਆ ਵੇ ਬੰਦਾ।
ਚਲੋ।
Tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।